ਸਾਬਕਾ ਫੌਜੀ ਦੇ ਗੁਆਂਢ ਰਹਿੰਦੀ ਸੀ ਮਹਿਲਾ ਪੁਲਿਸ ਅਧਿਕਾਰੀ ਜਿਸ ਦੇ ਪਰਿਵਾਰ ਦੇ ਨਾਲ ਗੱਡੀ ਖੜਨ ਤੋਂ ਹੋਇਆ ਸੀ ਝਗੜਾ ਮਹਿਲਾ ਅਧਿਕਾਰੀ ਤੇ ਸਾਬਕਾ ਫੌਜੀ ਦੇ ਝਗੜੇ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਸੀ ਮਹਿਲਾ ਪੁਲਿਸ ਅਧਿਕਾਰੀ ਵੀ ਕੈਮਰੇ ਸਾਹਮਣੇ ਆਈ ਅਤੇ ਝਗੜੇ ਤੇ ਵਾਇਰਲ ਵੀਡੀਓ ਦੀ ਸੱਚਾਈ ਦੱਸੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਇਹ ਵਾਇਰਲ ਵੀਡੀਓ ਕਾਰਾਂੜ ਕੇ ਬਦਮਾਸ਼ੀਆਂ ਕਰਨ ਡਿਓ ਕੀ ਚਪੇੜਾ ਮਾਰਨ ਡਿਓ ਇਹ ਕਿਹੜਾ ਪ੍ਰੇਮ ਨੂੰ ਫੋਨ ਕਰ ਇੱਕ ਮਿੰਟ ਇੱਕ ਮਿੰਟ ਬਦਮਾਸ਼ੀਆਂ ਕਰਨ ਰਿਆ ਘਰ ਆਣ ਕੇ ਇੱਕ ਮਿੰਟ ਪਿਛੋਂ ਪਿੱਛੇ ਛੱਡ ਇੱਕ ਮਿੰਟ ਉਹ ਛੱਡ ਇੱਕ ਮਿੰਟ ਅੱਜ ਪੇੜਾ ਮਾਰ ਕੇ ਗਈ ਐ ਠੀਕ ਐ ਇਹ ਮੁੜ ਕੇ ਹੋਰ ਨਹੀਂ ਕੋਈ ਗੱਲ ਇਹ ਗੱਲ ਹੁੰਦੀ ਜੇ ਠੀਕ ਐ ਇਹ ਬਦਮਾਸ਼ੀਆਂ ਕਰਨ ਦੇ ਨੇ ਪੂਰੀਆਂ ਤੇ ਇਹ ਨਾਲ ਇਹ ਬੇਫਾਲਤੂ ਚ ਪੇੜ ਮਾਰੀ ਗਈ ਐ ਮੇਰੇ ਮੂੰਹ ਤੇ ਠੀਕ ਐ ਐ ਐ ਵੇਖ ਲੋ ਠੀਕ ਐ ਠੀਕ ਐ ਇਹਨਾਂ ਨੂੰ ਕੋਈ ਗੱਲ ਮਾੜੀ ਨਹੀਂ ਕਹੀ ਅੱਗੋ ਕਹਿੰਦੇ ਲੜ ਕੇ ਵੇਖ ਲੋ ਐ ਤੇ ਬਦਤਮੀਜ਼ੀ ਨੇ ਇਹਨਾਂ ਦੀ ਬਦਮਾਸ਼ੀ ਨਹੀਂ ਚੱਲਣੀ ਐ ਇਹ ਆਪਾਂ ਨਾ ਕੇ ਇਹਨੂੰ ਕਹੀਦਾ ਤੇ ਨਾ ਸੁਣੀਦਾ ਉਧਰ ਹੋ ਤੂੰ ਵੀ ਉਧਰ ਹੋ ਆਹੋ ਆਜੇ ਨਜਾਇਜ਼ ਮਾਰਿਆ ਨਜਾਇਜ਼ ਨਜਾਇਜ਼ ਮਾਰਿਆ ਨਹੀਂ ਅਨਜਾਇਜ਼ ਮਾਰਿਆ ਨਜਾਇਜ਼ ਅਨਜਾਇਜ਼ ਅਨਜਾਇਜ਼ ਮਾਰਿਆ ਨਹੀਂ ਅਨਜਾਇਜ਼ ਮਾਰਿਆ ਜੇ ਫੋਲ ਕੰਪਲੀਟ ਦੇਣਾ ਦੀ ਕਪੜੀ ਅਨਜਾਇਜ਼ ਮਾਰਿਆ ਇੱਕ ਦਿਨ ਚਪੇੜ ਮਾਰਿਆ ਇੱਕ ਦਿਨ ਚਪੇੜ ਉਹ ਮੁੜੇ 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 ਤੂੰ ਕਿੱਥੇ ਆਇਓ ਆਜੇ ਨਜ਼ਾਇਜ਼ ਮਾਰਿਆ ਆਜੇ ਨਜ਼ਾਇਜ਼ ਮਾਰਿਆ ਆ ਮਾਰਿਆ ਜੇ ਇਹਨਾਂ ਨੇ ਚੰਗੀ ਰੀਜ ਨਾਲ ਮਾਰਿਆ ਜੇ ਆ ਮੁੜ ਕੇ ਇਹਨਾਂ ਨੇ ਇਹਨਾਂ ਦੇ ਬਾਪੂ ਮੇਰੇ ਪਿਓ ਨੂੰ ਵੀ ਬੜਾ ਮਾਰਿਆ ਜੇ ਠੀਕ ਆ ਤੇ ਇਹਨਾਂ ਨੂੰ ਕੋਈ ਗੱਲ ਹੀ ਨਹੀਂ ਬਾਪੂ ਮੇਰੇ ਦੀ ਇੱਥੇ ਗੱਡੀ ਲੱਗੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਕਿ ਬਸ ਗੱਡੀ ਉਹਨਾਂ ਨੇ ਹਾਂ ਮਾਰਿਆ ਬਾਪੂ ਨੇ ਨਹੀਂ ਸੁਣਿਆ ਠੀਕ ਆ ਬਾਪੂ ਨੇ ਨਹੀਂ ਸੁਣਿਆਗਾ ਤੇ ਮੈਂ ਇਹ ਕਹਦੇ ਕਿ ਹਰਾਮ ਦਾਵਾ ਤੇ ਉਹ ਨਿਕਲ ਗਏ ਤੇ ਉਹਦੀ ਪੁਲਸ ਵਾਲੀ ਜੜੀ ਉਹਨਾਂ ਦੀ ਕੁੜੀ ਉਹਨੇ ਮੇਰੇ ਮੂੰਹ ਤੇ ਚ ਪੇੜ ਮਾਰੀ ਜੇ ਠੀਕ ਜੇ ਤੇ ਮੁੜ ਕੇ ਆ ਦਾਤਰ ਲੈ ਕੇ ਆਏ ਜੇ ਠੀਕ ਆ ਸ਼ਵੀ ਲੈ ਕੇ ਆਏ ਤੇ ਮੇਰੇ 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 ਪਿਓ ਨੂੰ ਵੀ ਮਾਰਿਆ ਜੇ ਇਹਨਾਂ ਨੇ ਠੀਕ ਜੇ ਤੇ ਆ ਇਹਨਾਂ ਨੇ ਅੱਜ ਦਾ ਮਾਰਿਆ ਜੇ ਇਹਨਾਂ ਨੇ ਅੰਦਰੋਂ ਨੇ ਮਾਰ ਦੇ ਇਹਨਾਂ ਨੇ ਓਏ ਉਹਨੂੰ ਪਿਓ ਮੇਰੇ ਨੂੰ ਅੰਦਰ ਕੀਤਾ ਇਹਨਾਂ ਨੇ ਤੁਹਾਨੂੰ ਦੱਸਨੇ ਤੁਹਾਨੂੰ ਆ ਮੇਰੇ ਪਿਓ ਨੂੰ ਅੰਦਰ ਲੈ ਕੇ ਗਏ ਜੇ ਅੰਦਰ ਮਾਰ ਦੇ ਜੇ ਮਰਦੇ ਅੰਦਰ ਮੇਰੇ ਪਿਓ ਨੂੰ ਓਏ ਮੇਰੇ ਪਿਓ ਨੂੰ ਮਰਦੇ ਆ ਮੇਰੇ ਪਿਓ ਨੂੰ ਮਰਦੇ ਆ ਅੰਦਰ ਆ ਮਾਰਦੇ ਮੇਰੇ ਪਿਓ ਨੂੰ ਲੈ ਗਿਆ ਅੰਦਰ ਆ ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ ਮੇਰੇ ਆ ਮੇਰੇ ਪਿਓ ਨੂੰ ਮਾਰਨ ਦੇ ਅੰਦਰ ਆ ਮਾਰਨ ਦੇ ਮੇਰੇ ਪਿਓ ਨੂੰ ਅੰਦਰ ਆ ਮਾਰਨ ਦੇ ਆ ਮਾਰਨ ਦੇ ਮੇਰੇ ਪਿਓ ਨੂੰ ਅੰਦਰ ਆ ਮਾਰਨ ਦੇ ਜਾ ਆ ਮਾਰਨ ਦੇ ਜਾ ਮੇਰੇ ਪਿਓ ਨੂੰ ਅੰਦਰ ਆ ਮਾਰਨ ਦੇ ਜਾ ਮੰਮੀ ਜਾਓ ਤੇ ਇਹ ਵੀ ਜਾਓ ਮੰਮੀ ਜਾਓ ਆ ਮਾਰਨ ਦੇ ਜਾ ਬੋਏ ਆ ਮਾਰੇ ਡੇ ਗੱਲ ਕੁਛ ਨਹੀਂ ਹੋਈ ਨਹੀਂ ਗੱਲ ਹੋਈ ਬਸ ਗੱਡੀ ਤਾਂ ਹੋਈ ਮਾੜੀ ਮੋੜ ਜੀ ਗੱਲ ਹੋਈ ਉਹ ਤੋਂ ਬਾਰੇ ਘੰਟੇ ਬਾਅਦ ਆ ਕੇ ਸਾਡੇ ਘਰ ਪਹੇਗੇ ਤੇ ਨੇ ਚੱਲ ਜਾਣੀ ਗੱਲ ਕੋਈ ਨਹੀਂ ਨਹੀਂ ਗੱਡੀ ਮੋੜਨ ਦੀ ਉਹਨਾਂ ਦੀ ਗੱਡੀ ਲੱਗੀ ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਇਹ ਉਧਰ ਨੂੰ ਜਾਣਾ ਸੀ ਕਲਵਿੰਦਰ ਗੌਰ ਜੀ ਜੀ ਕੀ ਮਾਮਲਾ ਕੀ ਹੋਇਆ ਸੀ ਜਿਹੜੀ ਤੁਹਾਡੀ ਵੀਡੀਓ ਇਨਕੁਆਇਰੀ ਹੋ ਰਹੀ ਆ ਜੀ ਤੁਹਾਡੇ ਤੇ ਅਰੋਪ ਲਾਏ ਜਾ ਰਹੇ ਨੇ ਬਹੁਤ ਹੀ ਬੁਰਾ ਸਾਕਾ ਹੋ ਰਿਹਾ ਉਹਨੂੰ ਕਿੰਨਾ ਮਾਰਦਾ ਹੈ ਕੀ ਸਚਾਈ ਹੈ ਕੀ ਗੱਲ ਸਚਾਈ ਇਹ ਹੈ ਜੀ ਉਹਨਾਂ ਦੀ ਗੱਡੀ ਲੱਗੀ ਸਾਡੇ ਬੂਏ ਗੱਡੀ ਤੇ ਮੇਰੀ ਬੇਟੀ ਇਥੇ ਉਧਰ ਮਾਵੀ ਡੂੜੀ ਤੋਂ ਆ ਗਈ ਅਸੀਂ ਗੱਡੀ ਦਾ ਮੂੰਹ ਮੋੜਨਾ ਸੀ ਜਿਹੜਾ ਫੌਜੀ ਸੀ ਗੱਡੀ ਦੇ ਵਿੱਚ ਹੀਗਾ ਤੇ ਆਪਣੀ ਕਾਰਵਾਈ ਨਾਲ ਗਲਤ ਹਰਕਤਾਂ ਕਰਨ ਰਿਹਾ ਸੀ ਮੈਂ ਕਿਹਾ ਫੌਜੀ ਸਾਹਿਬ ਵੀ ਥੋੜੀ ਜਿਹਾ ਗੱਡੀ ਪਛਾਣ ਕਰ ਲੋ ਕੁੜੀਆਂ ਨੇ ਚਾਰ ਆ ਰਹਾ ਹਾਰ ਨਹੀਂ ਦਿੱਤਾ ਉਹਨੇ ਗੱਡੀ ਨਹੀਂ ਪਰਾਂ ਕੀਤੀ ਮੈਂ ਇਹ ਜਿਹੜੀਆਂ ਗਲਤ ਹਰਕਤਾਂ ਕਰਨ ਦੇ ਤੁਸੀਂ ਆਪਣੇ ਅੰਦਰ ਜਾ ਕਰੋ ਬਾਹਰ ਨਹੀਂ ਘਰੀ ਜੀਗਾ ਤੇ ਫੌਜੀ ਸਾਹਿਬ ਤੇ ਬੋਲਿਆ ਨਹੀਂ ਉਹਦਾ ਮੁੰਡਾ ਬੋਲਣ ਲੱਪਿਆ ਗਲਤ ਮਲਤ ਆ ਕੇ ਅੰਦਰੋਂ ਨਿਕਲਿਆ ਵਾ ਜਦੋਂ ਅੰਦਰੋਂ ਨਿਕਲਿਆ ਬੋਲਿਆ ਵਾ ਤੇ ਅਸੀਂ ਉਥੇ ਲੱਗੇ ਆ ਗਏ ਤੋ ਹਟੋ ਟਾਈ ਕਰਤੀ ਮੈਂ ਆਪਣੇ ਘਰ ਵੜ ਗਈਆਂ ਕੁੜੀਆਂ ਸੋਹਰੇ ਤੇ ਉਹ ਆਪਣੇ ਘਰ ਚਲ ਗਿਆ ਕੋਈ ਗੱਲਬਾਤ ਨਹੀਂ ਹੋਈ ਉਦੋਂ ਮੁੜ ਕੇ ਇੱਕ ਘੰਟੇ ਬਾਅਦ ਇਹ ਪੀ ਕੇ ਸ਼ਰਾਬ ਪੀਓ ਪੋਤੀ ਰੱਜ ਕੇ ਨਾਲ ਫੌਜਣ ਤੇ ਸਾਰਾ ਜਣੇ ਸਾਡੇ ਘਰ ਆ ਕੇ ਦਾਤਰ ਮੁੰਡੇ ਕੋ ਆ ਫੌਜੀ ਕੋ ਛੋਟਾ ਆ ਤੇ ਮੇਰੇ ਘਰ ਆ ਕੇ ਇਹਨਾਂ ਨੇ ਬੂਹਾ ਖੜਕਾ ਕੇ ਬੂਹਾ ਖੁੱਲ ਗਿਆ ਹਵੜਾ ਲੱਗਾ ਸੀ ਤੇ ਆ ਕੇ ਮੇਰੇ 'ਨਾਂ ਹਮਲਾ ਕੀਤਾ ਮੇਰੇ ਘਰ ਵਿੱਚ ਆ ਕੇ ਮੁੜ ਕੇ ਮੱਲੇ ਵਾਲੇ ਆਏ ਸਾਰੇ ਤੇ ਉਹਨਾਂ ਅਚੀ ਉਹ ਵਟ ਪਿਆ ਮੱਲੇ ਵਾਲੇ ਆਏ ਆ ਉਹਨਾਂ ਵੇਖਿਆ ਫੌਜਣ ਹੁੰਦਿਆਂ ਭੱਜੀ ਆ ਤੇ ਮੁੰਡਾ ਵੀ ਭੱਜ ਗਿਆ ਮੇਰੀਆਂ ਵੀਡੀਓ ਬਣਾਉਂਦਾ ਰਿਹਾ ਮੇਰੇ ਘਰ ਵਿੱਚ ਖਲੋ ਕੇ ਹੀ ਮੁੜ ਕੇ ਕੋਠੇ ਚੜ ਗਿਆ ਫੌਜੀ ਯਾਰਾ ਰੱਜਿਆ ਹੋਰ ਕੋ ਭੱਜਿਆ ਨਹੀਂ ਗਿਆ ਮਲੇ ਬਾਈ ਨੇ ਆ ਕੇ ਵੇਖਿਆ ਫੌਜੀ ਮੇਰੇ ਘਰੇ ਬੈਠਾ ਰਿਹਾ ਮੁੜ ਕੇ ਨਾ ਆ ਕੇ ਕੱਢਿਆ ਸ਼ਰਾਬੀ ਹਾਲਤ ਚ ਰੱਜਿਆ ਪਿਆ ਹੁਣ ਕੇ 112 ਤੇ ਫੋਨ ਕੀਤਾ ਇਹਨਾਂ ਨੇ ਆਪੇ ਕੀਤਾ ਨਾਲ ਦੇ ਬੇਟੇ ਨੇ ਪੁਲਿਸ ਆਈ ਉਹਨਾਂ ਨੇ ਵੇਖਿਆ ਕਿ ਫੌਜੀ ਸ਼ਰਾਬ ਨਾਲ ਰੱਜਿਆ ਮੁੰਡਾ ਵੀ ਰੱਜਿਆ ਸੀ ਮੁੰਡਾ ਕੋਠੇ ਚੜ ਕੇ ਉਂਝੀ ਚੀਕਾਂ ਮਾਰੀ ਗਿਆ ਵਾ ਤੇ ਮੇਰੀਆਂ ਵੀਡੀਓ ਬਣਾਈ ਗਿਆ ਮੇਰੇ ਘਰ ਵਿੱਚ ਵੀਡੀਓ ਬਣੀਆਂ ਜਿਹੜੀਆਂ ਗਲਤ ਵੀਡੀਓ ਦਿੱਤੀਆਂ ਹਾਂਜੀ ਇਕੱਲੇ ਰਹਿੰਨੇ ਮੇਰੀਆਂ ਬੇਟੀਆਂ ਤਿੰਨ ਜਾਣੇ ਆਏ ਮੇਰੇ ਘਰ ਮੇਰੇ ਸੱਟਾਂ ਮਾਰ ਗਿਆਂ ਮੇਰੇ ਕੰਝ ਸੱਟਾਂ ਮੇਰੇ ਜਾੜੀਆਂ ਵੱਜੀਆਂ ਮੁੜਕੇ ਮੈਨੂੰ ਹਸਪੀਟਲ ਵੀ ਖੜਿਆ ਵਾ ਮੇਰੇ ਭੈਣ ਭਰਾਵਾਂ ਨੇ ਮੱਲੇ ਵਾਲਿਆਂ ਨੇ ਤੇ ਮੇਰਾ ਮੈਡੀਕਲ ਜਿਹੜਾ ਵਾ ਉਹ ਥਾਣੇ ਪਿਆ ਆਇਆ ਵਾ ਤੇ ਮੈਨੂੰ ਰਾਜੀ ਦਾ ਮੈਂ ਬਾਰੇ ਦਬਾਅ ਪਾਉਂਦੇ ਰਹੇ ਆ ਧਮਕੀਆਂ ਵੀ ਧੁੰਦੇ ਆ ਪਰ ਮੈਂ ਲਾਰਾ ਲੱਪਾ ਲਾਈਗੀ ਅੱਜ ਕਰ ਲਾਂਗੇ ਰਾਜੀ ਨਾਮ ਕੱਲ ਕਰ ਲਾਂਗੇ ਸਾਨੂੰ ਆਪਣੇ ਅਫਸਰਾਂ ਤੇ ਭਰੋਸਾ ਵੀ ਜੋ ਕਰਨਗੇ ਸਹੀ ਕਰਨਗੇ ਮੇਰਾ ਨਾਮ ਹੈ ਮੇਰਾ ਟਾਇਰ ਫੁੱਗੀਆਂ ਪ੍ਰੇਮ ਸਿੰਘ ਮੇਰਾ ਨਾਮ ਹਾਂ ਗੱਲ ਉਹਦੋਂ ਮੈਂ ਇੱਥੇ ਆਪਣੇ ਗਵਾਂਢ 'ਚ ਅਜੇ ਤੱਕ ਨਹੀਂ ਹੁੰਦਾ ਠੀਕ ਹੈ ਮੈਂ ਇਹਨਾਂ ਨੂੰ ਮੈਨੂੰ ਮਿਲਦੇ ਆ ਸੱਤ-ਸੱਤ ਕਰੀ ਦੀ ਆ ਵੀ ਹਾਂ ਜੀ ਸਾਸੀ ਕਾਲ ਜੀ ਸਾਰਿਆਂ ਇਹਨਾਂ ਦੇ ਤੱਕ ਰਿਸ਼ਤੇਦਾਰਾਂ ਨੂੰ ਮੈਂ ਇਹ ਕਿਹਾ ਵਾ ਸਾਸੀ ਕਾਲ ਬੁਲਾਈ ਦੀ ਆ ਕਿਸੇ ਨਾਲ ਅਜੇ ਤੱਕ ਵੈਰ ਨਹੀਂ ਹੋਇਆ ਕੁਝ ਨਹੀਂ ਹੋਇਆ ਉਹਦੋਂ ਜਿਹੜੀ ਗੱਲ ਹੋਈ ਉਹਦੋਂ ਵੀ ਇਹ ਮਾਵਾਂ ਤੀਆਂ ਉੱਥੇ ਬਾਹਰ ਖੜੀਆਂ ਸੀ ਇਹਨਾਂ ਨੂੰ ਮੈਂ ਇਕੱਲੇ ਗਈ ਮੈਂ ਸਾਸੀ ਕਾਲ ਬੁਲਾ ਕੇ ਫਿਰ ਮੈਂ ਗਿਆ ਜਦੋਂ ਮੈਂ ਨਿਕਲਿਆ ਕਿਤੇ ਮੁੰਡਾ ਮੇਰਾ ਬਾਹਰ ਖੜਾ ਹੀ ਹੋ ਉਹ ਉਸ ਟਾਈਮ ਤੇ ਦੇ ਮਾਮਾ ਦੀ ਕਹਿੰਦਾ ਕਹਿੰਦੇ ਫੌਜੀ ਤੇ ਕਰਾਇਗਾ ਤੇ ਮੇਰੇ ਬੇਟੇ ਨੇ ਇਹ ਗੱਲ ਕਹੀ ਆ ਕਹਿੰਦਾ ਵੀ ਆਂਟੀ ਤੁਸੀਂ ਇਦਾਂ ਕੋ ਕਹਿੰਦੇ ਫੌਜੀ ਕਰਾਇਗਾ ਉਹ ਆਈ ਆ ਉਹਦੀ ਕੁੜੀ ਉਹਨੇ ਆਣ ਕੇ ਥੱਪੜ ਮਾਰਤਾ ਤੇ ਬੱਸ ਮੈਂ ਤਾਂ ਨਿਕਲ ਗਿਆ ਹਾਂ ਬਾਜ਼ਾਰ ਵਾਸਤੇ ਮੈਨੂੰ ਤਿੰਨ ਜਾਂ 4 ਮਿੰਟ ਬਾਅਦ ਫੋਨ ਆ ਗਈ ਮੁੰਡੇ ਦੀ ਕਹਿੰਦਾ ਪਪਾ ਆ ਗੱਲ ਹੋ ਗਈ ਮੈਂ ਜਿੱਦਾਂ ਆਇਆ ਇੱਥੇ ਘਰੇ ਮੈਂ ਹਲੇ ਗੱਡੀ ਖੜੀ ਕੀਤੀ ਆ ਇਹਨਾਂ ਮੈਨੂੰ ਧੂਕੇ ਅੰਦਰ ਕੀਤਾ ਇਹਨਾਂ ਦਾ ਪੂਰਾ ਪਰਿਵਾਰ ਇੱਥੇ ਜਿੰਨੇ ਹੀ ਖੜੇ ਸੀ ਉਹ ਮੈਨੂੰ ਅੰਦਰ ਲੈ ਕੇ ਚਲ ਗਏ ਆ ਇਹਨਾਂ ਨੇ ਮੇਰੇ ਹੱਥ ਧੁੱਕਿਆ ਸਾਰਿਆਂ ਨੇ ਠੀਕ ਹੈ ਜੀ ਮੈਂ ਕੋਹਣੀ ਕਿਤਾ ਮੈਂ ਇਹਨਾਂ ਨੂੰ ਸਿਰਫ ਇਹ ਪੁੱਛਣ ਡਿਆ ਸੀ ਕੀ ਹੋਇਆ ਕੀ ਇਹ ਦੱਸੋ ਤਾਂ ਗੱਲ ਕੀ ਆ ਮੈਂ ਤੇ ਇਹਨਾਂ ਨੂੰ ਪੁੱਛਣ ਡਿਆ ਮੈਨੂੰ ਆਇਆ ਮਿੱਸਦਾ ਇਹਨਾਂ ਨੇ ਮੈਨੂੰ ਗੱਡੀੋਂ ਮੈਂ ਜਿੱਦਾਂ ਉਤਰਿਆ ਮੈਨੂੰ ਅੰਦਰ ਲੈ ਗਏ ਬਸ ਨਹੀਂ ਆਪਾਂ ਇਹੋ ਕਾਲ ਕੀਤੀ ਸੀ ਆਪਾਂ ਉਸ ਤੋਂ ਬਾਅਦ ਮੈਂ ਨਹੀਂ ਕੀਤੀ ਮੇਰੀ ਵਾਈਫ ਨੇ ਮੇਰੇ ਬੱਚਿਆਂ ਨੇ ਕਾਲ ਕੀਤੀ ਆ ਮੈਨੂੰ ਇਹਨਾਂ ਨੂੰ ਮੈਂ ਸਿਰਫ ਇਹ ਪੁੱਛਣ ਡਿਆ ਵੀ ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ ਆ ਉਹ ਮੇਰੇ ਤੇ ਨਾ ਕੋਈ ਹੈ ਨਹੀਂ ਝਗੜਾ ਮੈਂ ਤਾਂ ਇੱਥੇ ਮਹੱਲੇ ਦੇ ਵਿੱਚ ਸਾਰਿਆਂ ਨੂੰ ਬੁਲਾਉਂਦਾ ਇੱਕ ਦੂਜੇ ਨੂੰ ਇਹ ਪਤਾ ਨਹੀਂ ਫਿਰ ਉਥੇ ਉਹ ਲੈ ਗਏ ਆ ਕਹਿੰਦੇ ਤੇਰਾ ਉਹ ਕਰੋਨਾ ਪਰਚੇ ਉਹ ਕਰਾਉਣੇ ਆ ਪੁਲਿਸ ਆਈ ਆ ਕਹਿੰਦਾਂ ਨੇ ਕਿ ਇਹ ਕਾਲ ਕੀਤੀ ਉੱਥੇ ਚੰਡੀਗੜ੍ਹ ਚੰਡੀਗੜ੍ਹੋਂ ਫਿਰ ਇੱਥੇ ਉਹ ਇਹਨਾਂ ਨੇ ਕਾਲ ਕੀਤੀ ਆ ਬਸ ਇਹ ਉਸ ਤੋਂ ਬਾਅਦ ਮੈਨੂੰ ਉਸ ਤੋਂ ਬਾਅਦ ਮੈਨੂੰ ਇਹ ਕੋਹੀ ਪੁਲਸ ਜਿਹੜੀ ਆਈ ਸੀ ਉਹ ਮੈਨੂੰ ਉੱਥੇ ਲੈ ਕੇ ਚਲ ਗਈ ਥਾਣੇ ਹਾਂ ਜੀ ਮੇਰੇ ਵੱਲੋਂ ਕੰਪਲੀਟ ਮੈਨੂੰ ਹੀ ਲੈ ਗਏ ਆ ਉਥੇ ਗਏ ਉਥੇ ਕਹਿੰਦੇ ਬਲਾਜਾ ਕਰਾਉਣਾ ਮੇਰੇ ਉਹ ਹਸਪਤਲ ਲੈ ਗਏ ਉਥੇ ਕੋਈ ਨਹੀਂ ਆ ਨਾ ਮੇਰੇ ਬਲੱਡ ਟੈਸਟ ਹੋਇਆ ਨਾ ਕੁਝ ਹੋਇਆ ਉਥੇ ਡਾਕਟਰ ਨੇ ਵੀ ਉਦਾਂ ਲਿਖਤਾ ਵਾ ਆ ਫਿਰ ਇਹਨਾਂ ਨੇ ਦਿੱਤੀ ਆ ਉਸ ਤੋਂ ਬਾਅਦ ਹਾਂਜੀ ਇਹਨਾਂ ਨੇ ਦਰਖਾਸਤ ਦਿੱਤੀ ਆ ਪਰ ਉਸ ਤੋਂ ਬਾਅਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹਲੇ ਸਾਂ ਕੋਈ ਕਿਉਂਕਿ ਇਹਨਾਂ ਨੂੰ ਹੋਣਾ ਚਾਹੀਦਾ ਸੀ ਵੀ ਪੁਲਿਸ ਵਾਲਿਆਂ ਨੂੰ ਇਹ ਚਾਹੀਦਾ ਸੀ ਵੀ ਉਥੇ ਥਾਣੇ 'ਚ ਬੁਲਾਉਣ ਦੇਣਾ ਨੂੰ ਇਹ ਕਦੀ ਕਹਿੰਦੇ ਆ ਕਿ ਅੱਜ ਉਥੇ ਉਹਦੀ ਡਿਊਟੀ ਉਥੇ ਲੱਗੀ ਆ ਆ 15 ਅਗਸਤ ਆ ਗਏ 2 ਦਿਨੇ ਉਥੇ ਚੱਲ ਗਏ ਆ ਉਸ ਤੋਂ ਬਾਅਦ ਕਹਿੰਦੇ ਆ ਰਖੜੀ ਆ ਗਈ ਆ ਇੰਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹ ਤੁਹਾਨੂੰ ਡੇ ਉਤੋਂ ਸਾਨੂੰ ਡੇ ਕਰਨ ਕਿ ਆਪਾਂ ਇਹ ਇਹਨਾਂ ਨੂੰ ਪਾੜਨਾ ਵਾ ਇਹਨਾਂ ਕੋ ਮਾਫੀਆਂ ਮੰਗਾਉਣੀਆਂ ਵਾ ਆਪਾਂ ਇਹ ਕਰਨਾ ਜੀ ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਵਾ ਮੈਂ ਕੋਈ ਕਾਰਵਾਈ ਨਹੀਂ ਕਰਦਾ ਮੈਨੂੰ ਨਾ ਸਾਨੂੰ ਇਹ ਪਰਮਦਾਇ ਜੀ ਚੰਦਾ ਨਾ ਆਪਾਂ ਕੋਈ ਕਾਰਵਾਈ ਕਰਨ ਡਿਆ ਮੈਂ ਕੋਈ ਹਾਲੇ ਤੱਕ ਨਹੀਂ ਕੀਤੀ ਪਰ ਇਹਨਾਂ ਨੂੰ ਇਹ ਚਾਹੀਦਾ ਸੀ ਇੱਕ ਟੋਕੜ ਇਹ ਤਾਂ ਹੋਏ ਪੁਲਿਸ ਨੂੰ ਇਹ ਤਾਂ ਚਾਹੀਦਾ ਚਲੋ ਠੀਕ ਹੈ ਮੁਲਾਜ਼ਮ ਆ ਅੱਗੋਂ ਮੈਂ ਵੀ ਆਰਮੀ ਵਾਲਾ ਵਾ ਜਰੂਰ ਆ ਰਹੇ ਆ ਫਿਰ ਵੀ ਆਰਮੀ ਵਾਲਿਆਂ ਇਹਨਾਂ ਨੂੰ ਇਹ ਤਾਂ ਕੋਟ ਕੋਟ ਚਾਹੀਦਾ ਹੀ ਕਿ ਉਹਨੂੰ ਬੁਲਾ ਕੇ ਉਥੇ ਠਾਣੇ ਉਹ ਸਾਡੇ ਸਾਹਮਣੇ ਪੇਸ਼ ਕਰਦੇ ਬਰਨਾਨੇ ਫ੍ਰੀਮ ਸਿੰਘ ਜੀ ਤੇ ਇਹ ਰਿਟਾਇਰ ਆਏ ਨੇ ਫੌਜੀ ਰਿਟਾਇਰ ਆਏ ਨੇ ਤੇ ਸਾਡੇ ਤਾਂ ਘਰ ਦਾ ਕੰਮ ਚੱਲਦਾ ਪਿਆ ਸੀਗਾ ਸਾਰੀ ਮਿਸਤਰੀ ਵੀ ਲੱਗੀ ਰਾਜ ਮਿਸਤਰੀ ਲੱਗਾ ਲੱਕੜ ਮਿਸਤਰੀ ਲੱਗਾ ਆਸੀਂ ਕਿਹਾ ਕੰਮ ਦਾ ਕੰਮ ਕਰਵਾਉਂਦੇ ਪਏ ਆਂ ਤੇ ਸ਼ਾਮ ਦੇ ਟਾਈਮ ਨਾ ਇਹਨਾਂ ਨੂੰ ਲੋਕ ਮੁੰਡਿਆਂ ਨੇ ਬੁਲਾ ਵੀ ਅੰਕਲ ਜੀ ਸਾਡਾ ਸਾਮਾਨ ਥੋੜਾ ਜਿਹਾ ਸਾਨੂੰ ਲੈ ਕੇ ਮਾਰਕੀਟ ਜਾਣਾ ਇਹਨਾਂ ਨੇ ਗੱਡੀ ਗੱਡੀ ਆ ਬਾਅਦ ਤੇ ਗੱਡੀ ਇਹਦੇ ਤੇ ਸਾਡੇ ਗੇਟ ਦੇ ਅੰਦਰ ਹੀ ਸੀਗੀ ਥੋੜੀ ਜੀ ਆ ਮੈਂ ਤੇ ਮੇਰੇ ਬੇਟੇ ਮੇਰੀ ਬੇਟੀ ਵੀ ਬਾਹਰ ਖੜੇ ਹਾਂ ਤਾਂ ਇਹਨਾਂ ਦੀ ਲੜਕੀ ਆਈ ਆ ਗੱਡੀ ਤੇ ਉਹਨੇ ਗੱਡੀ ਨੂੰ ਪਤਾ ਨਹੀਂ ਸਟਾਰਟ ਕਰਨਾ ਜਾਂ ਕੁਝ ਕਰਨਾ ਉਹਨੇ ਦੋ ਵਾਰੀ ਹਾਰਾਂ ਦਿੱਤਾ ਅਸੀਂ ਇਹਦੇ ਪਪਾ ਨੇ ਨਹੀਂ ਗੋਲੀ ਗਾਲੋ ਗੱਡੀ ਕੱਢਣ ਦੇ ਸੀਗੇ ਉਹਨੇ ਨਹੀਂ ਗੋਲੀ ਤੇ ਇਹਨਾਂ ਨੇ ਇਹਨਾਂ ਮਰ ਕੇ ਗੱਡੀ ਲੈ ਕੇ ਚਲੇ ਗਏ ਤੇ ਬਾਅਦ ਵਿੱਚ ਇਹਨਾ ਆ ਜਿਹੜੇ ਕੁਲਵਿੰਦਰਪੁਰ ਭੈਣ ਜੀ ਤੇ ਕਹਿੰਦੇ ਕਿ ਇਹ ਫੌਜੀ ਜਿਹੜਾ ਨਾ ਇਹ ਪਰਾਇਆ ਕਾ ਪੂਰਾ ਪਰਾਇਆ ਕਾ ਤੇ ਮੇਰਾ ਬੇਟਾ ਵੀ ਖੜਾ ਆਇਆ ਸੀ ਬਾਤ ਕਹਿੰਦੇ ਵੀ ਉਹਨਾਂ ਨੇ ਮੇਰੇ ਬੇਟੇ ਨੇ ਬੋਲਿਆ ਕਿ ਆਂਟੀ ਜੀ ਵੀ ਇਸ ਤਰ੍ਹਾਂ ਤੁਸੀਂ ਮੇਰੇ ਪਾਪਾ ਨੂੰ ਥੋੜੀ ਨਾ ਬੋਲ ਸਕਦੇ ਹੋ ਤੇ ਇਹ ਜਿਹੜੀ ਉਹ ਕੁੜੀ ਵੱਡੀ ਜਿਹੜੀ ਉਹਨੇ ਇੱਕ ਟਾਰਨ ਕੀਤੀ ਗੱਡੀ ਗੱਡੀ ਉੱਥੇ ਲਾ ਕੇ ਤੇ ਉਹ ਅੰਦਰ ਆਈ ਅੰਦਰ ਆਣ ਕੇ ਤੇ ਕਹਿੰਦੀ ਮੈਂ ਤੇਰੇ ਚਪੇੜ ਬੜੀ ਜ਼ੋਰ ਦੀ ਇੱਕ ਚਪੇੜ ਮਾਰੀ ਇੱਕ ਹੋਰ ਮਾਰੀ ਫਿਰ ਕਹਿੰਦੀ ਕਿ ਤੈਨੂੰ ਹੁਣ ਮੈਂ ਦੱਸਦੀ ਆ ਕਿ ਤੇਰੀ ਆ ਜਿਹੜੀ ਜਵਾਨੀ ਜੀ ਚੜ੍ਹਨ ਦੀ ਆ ਨਾ ਕਿ ਮੈਂ ਹੁਣ ਕਹਿੰਦੀ ਤੇਰੀ 2 ਸੈਕਿੰਡ ਲਾਉਣੀ ਐ ਨੂੰ ਤੇਰੀ ਜਵਾਨੀ ਜੀ ਜਿਹੜੀ ਬੜੀ ਚੜ੍ਹਨ ਦੀ ਤੇ ਤੇ ਉਹ ਇਹਨੇ ਕਿਹਾ ਮੇਰੇ ਬੇਟੇ ਨੇ ਕਿਹਾ ਕਿ ਮੈਂ ਤੁਹਾਨੂੰ ਗਲਤ ਕੀ ਬੋਲਿਆ ਫਿਰ ਇਹ ਸਾਡੇ ਘਰ ਤੋਂ نیچے ਉਤਰ ਗਈ ਆ ਫਿਰ ਇਹਨਾਂ ਦੇ ਉਹ ਜਿਹੜੇ ਸੀਗੇ ਦੋਨੇ ਭਨੇਵਾ ਆ ਤੇ ਗਾੜੀ ਭਨੇਵੇ ਦਾ ਮੁੰਡਾ ਆ ਉਹ ਵੀ ਆ ਗਏ ਨੇ ਇਹਨਾਂ ਨੇ ਫੋਨ ਸਾਥ ਕਰਕੇ ਸਾਦ ਨੇ ਉਹ ਵੀ ਆ ਗਏ ਆ ਉਹ ਕਹਿੰਦਾ ਵੀ ਬਾਹਰ ਆ ਵੀਡੀਓ ਵਿੱਚ ਦੇਖਿਓ ਉਹ ਕਹਿੰਦਾ ਸਿੱਧਾ ਹੀ ਆਣ ਕੇ ਕਹਿੰਦਾ ਬਾਹਰ ਆ ਬਾਹਰ ਉਹ ਇੰਨੇ ਮੇਰੇ ਬੇਟੇ ਨੇ ਸਾਰਾ ਕੁਝ ਬੋਲਿਆ ਵੀ ਸਾਡੇ ਨਾਲ ਤੁਸੀਂ ਗਲਤ ਕੀਤਾ ਸਾਡੇ ਨਾਲ ਬਦਵਾਸ਼ੀ ਪੂਰੀ ਕਰਨ ਲਈਓ ਅਸੀਂ ਤੁਹਾਨੂੰ ਕੁਝ ਨਹੀਂ ਮਾੜਾ ਨਹੀਂ ਚੰਗਾ ਨਹੀਂ ਕਦੀ ਕੰਪਲੇਨ ਕੀਤੀ ਸੀਗੀ ਮੈਂ ਉਸੇ ਟਾਈਮ ਮੇਰੇ ਬੇਟੇ ਨੇ ਮੈਨੂੰ ਨੈਟ ਤੇ ਮੈਨੂੰ ਫੋਨ ਨੰਬਰ ਰਕਾਰਡ ਕੇ ਦਿੱਤਾ ਮੈਂ ਉੱਤੇ ਕੰਪਲੇਨ ਕੀਤੀ ਉਹ ਸੁਣਾਉਣਾ ਨੇ ਮੈਨੂੰ ਮਤਲਬ ਦੱਸਿਆ ਵੀ ਆਹ ਫੋਨ ਤੇ ਕਰੋ ਆਹ ਫੋਨ ਤੇ ਕਰੋ ਕਰਦੇ ਆ ਕਰਦੇ ਆ ਸਾਡੀ ਇੱਥੇ ਸਦਰ ਥਾਣੀ ਸ਼ਾਇਦ ਆਈ ਨਹੀਂ ਤੇ ਇੱਥੇ ਸਾਡੀ ਗੱਲ ਹੋਈ ਤੇ ਉਹ ਮਤਲਬ ਅਜੇ ਆਈ ਨਹੀਂ ਸੀਗੀ ਇਤੋਂ ਪਹਿਲੇ ਹੀ ਮੇਰੇ ਹਸਬੰਦ ਆ ਗਏ ਨੇ ਗੱਡੀ ਲੈ ਕੇ ਜ گئے ਸੀਗੇ ਤੇ ਵਾਪਸ ਆ ਗਏ ਨੇ ਅਸੀਂ ਫੋਨ ਕਰ ਦਿੱਤਾ ਵੀ ਸਾਨੂੰ ਇਹਨਾਂ ਦੀ ਕੁੜੀ ਨੇ ਮਾਰਿਆ ਮੇਰੇ ਬੇਟੇ ਨੇ ਤੇ ਉਹ ਇਹ ਆਏ ਨੇ ਅਜੇ ਗੱਡੀ 'ਚ ਉਤਰੇ ਨੇ ਤੇ ਇਹਨਾਂ ਨੇ ਇੱਥੇ ਤੂ ਤੂ ਕਿ ਇੱਥੇ ਮਾਰਿਆ ਪਹਿਲੇ ਗੱਡੀ 'ਚੋਂ ਲਾ ਕੇ ਇੱਥੇ ਮਾਰਿਆ ਇੱਥੇ ਮਾਰ ਕੇ ਫਿਰ ਆਪਣੇ ਘਰੇ ਤੂ ਚੱਲੇ ਗਏ ਤੇ ਇਹਨਾਂ ਮੁੜ ਕੇ ਦਾਤਰ ਤੇ ਉਹ ਲੈ ਆਏ ਉਹ ਬੰਨ੍ਹਾਸੀਆਂ ਲੈ ਉਹ ਸਾਡੇ ਤੇ ਵਾਰ ਕੀਤੇ ਮੇਰਾ ਬੇਟਾ ਘਰੋਂ ਬਾਹਰ ਨਹੀਂ ਗਿਆ ਗੇਟ ਬੰਦ ਕਰ ਲੈਂਦਾ ਸੀ ਜਦੋਂ ਉਹਦੇ ਤੇ ਵਾਰ ਕਰਨੋਂਦੇ ਸੀ ਮੇਰਾ ਬੇਟਾ ਗੇਟ ਬੰਦ ਕਰ ਲੈਂਦਾ ਸੀ ਕੋਈ ਕਾਰਵਾਈ ਕੋਈ ਕਾਰਵਾਈ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ ਜਿੱਥੇ ਵੀ ਅਸੀਂ ਜਾਂਦੇ ਹਾਂ ਉੱਥੇ ਸਾਡੀਆਂ ਗੱਲਾਂ ਜਿਹੜੀਆਂ ਲੀਕ ਆਊਟ ਹੋ ਕੇ ਇਹਨਾਂ ਦੇ ਕੋਲ ਪਹਿਲੇ ਆਉਂਦੀਆਂ ਆ ਸਾਡੀ ਕੋਈ ਸੁਣਵਾਈ ਨਹੀਂ ਹੋਈ ਇਹਨਾਂ ਇੱਕ ਕਾਰ ਲਾਉਣ ਤੋਂ ਮੈਡਮ ਸਾਡੇ ਐਸਆਈ ਤੇ ਕੁਲਵਿੰਦਰ ਕੌਰ ਲੱਗੇ ਆ ਉਹਨਾਂ ਦੇ ਨਾਲ ਹੀ ਫੌਜੀ ਪ੍ਰੇਮ ਸਿੰਘ ਦਾ ਘਰ ਆ ਤੇ ਕਾਰ ਲਾਉਣ ਕੋ ਝਗੜਾ ਹੋਇਆ ਇਹਨਾਂ ਦਾ ਦੇ ਸਬੰਧੀ ਇਹਨਾਂ ਦੀ ਐਮਐਲਏ ਰਾਹੀਂ ਸਾਡੇ ਕੋਲ ਉਹਦੇ ਸਬੰਧੀ ਇਹ ਤੇ ਤਸਦੀਕ ਕਰਕੇ ਇੱਕ ਤੇ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਆ ਨੰਬਰ 2 ਤੇ ਜੋ ਕਾਨੂੰਨੀ ਕਾਰਵਾਈ ਇਹਨਾਂ ਦੀ ਬਣ ਸਕਦੀ ਹੈ ਫੀਲਡ 'ਚ ਸਾਡੇ ਅਜੇ ਅਜੇ ਤੱਕ ਸਾਡੇ ਕਿਸੇ ਨੇ ਪੇਜ ਨਹੀਂ ਕੀਤੀਆਂ ਬਟ ਸੋਸ਼ਲ ਮੀਡੀਆ 'ਨਾਂ ਤੇ ਦੇਖਿਆ ਗਿਆ ਉਹ ਉਹਨੂੰ ਤੇ ਵਾਚ ਕੇ ਉਹਦੇ ਮਤਲਬ ਜੋ ਵੀ ਕਾਨੂੰਨੀ ਕਾਰਵਾਈ ਹੋ ਕੋ ਬਣਦੀ ਹੈ